ਆਈਆਂ ਕੱਕੜੇ ਦੇ ਮੇਲੇ ਤੇ। ਮੇਲੇ ਤੇ ਗਾਉਂਦੀਆਂ ਕੁਦਰਤਾਂ ਆਈਆਂ ਕੱਕੜੇ ਦੇ ਮੇਲੇ ਤੇ।
ਮੇਲੇ ਤੇ ਗਾਉਂਦੀਆਂ ਕੁਦਰਤਾਂ
ਆਈਆਂ ਕੱਕੜੇ ਦੇ ਮੇਲੇ ਤੇ।
ਓ ਸਿੱਖ ਸੋਈ ਜੋ ਬਚਨ ਮੰਨੇ ਸੱਜਣੋ ਆਪਦਿਆਂ ਪੂਰਿਆਂ ਗੁਰੂਆਂ ਦਾ। ਮੰਨ ਕੇ ਕਹਿਣਾ ਪਾਂਗਾਂ ਵਾਲਿਆਂ ਨੇ ਮੇਲਾ ਲਵਾ ਲਿਆ ਚੜ੍ਹਦੇ ਸਾਉਣ ਦਾ ਵਿੱਚ ਮਾਣੂ ਨਗਰੀ ਦੇ। ਮਗਰੇ ਪੁੰਨ ਵਾਲਿਆਂ ਨੇ ਕਾਠੀਆਂ ਨੂਰੀ
ਤੇ ਪਾਈਆਂ ਮੇਲੇ ਤੇ।
ਕੱਕੜੇ ਦੇ
ਮੇਲੇ ਤੇ ਗਾਉਂਦੀਆਂ ਕੁਦਰਤਾਂ ਆਈਆਂ ਕੱਕੜੇ ਦੇ ਮੇਲੇ ਤੇ। ਮੇਲੇ ਤੇ ਗਾਉਂਦੀਆਂ ਕੁਦਰਤਾਂ ਆਈਆਂ ਕੱਕੜੇ ਦੇ ਮੇਲੇ ਤੇ।
ਦੂਰ ਦੁਰਾਡੇ ਖਬਰਾਂ ਹੋ ਗਈਆਂ, ਮੇਲਾ ਭਰ ਗਿਆ ਨਾਲ ਠਾਠ ਦੇ। ਤੇ ਪੂਨੇ ਵਾਲਿਆਂ ਨੇ ਛੱਡ ਤੀਆਂ
ਬੇਪਰਵਾਹੀਆਂ ਕੱਕੜੇ ਦੇ ਮੇਲੇ ਤੇ। ਮੇਲੇ ਤੇ ਗਾਉਂਦੀਆਂ ਕੁਦਰਤਾਂ ਆਈਆਂ ਕੱਕੜੇ ਦੇ ਮੇਲੇ ਤੇ। ਮੇਲੇ ਤੇ ਗਾਉਂਦੀਆਂ ਕੁਦਰਤਾਂ ਆਈਆਂ ਕੱਕੜੇ ਦੇ ਮੇਲੇ ਤੇ।
ਜਦੋਂ ਮੇਲਾ ਭਰ ਗਿਆ ਵੀਰੋ ਨਾਲ ਠਾਠ ਦੇ, ਬਾਬਾ ਕਾਹਨ ਤੇ ਬਾਬਾ ਪੂਰਨ ਲਾਉਂਦੇ ਵਿੱਚ ਰੰਗਾਂ ਦੇ ਓਏ ਸੱਜਣੋ ਕਾਫੀਆਂ। ਫਿਰ ਅਰਸੋਂ ਗਾਉਂਦੀਆਂ
ਕੁਦਰਤਾਂ ਆਈਆਂ ਕੱਕੜੇ ਦੇ ਮੇਲੇ ਤੇ। ਮੇਲੇ ਤੇ ਗਾਉਂਦੀਆਂ ਕੁਦਰਤਾਂ ਆਈਆਂ ਕੱਕੜੇ ਦੇ ਮੇਲੇ ਤੇ। ਮੇਲੇ ਤੇ ਗਾਉਂਦੀਆਂ ਕੁਦਰਤਾਂ ਆਈਆਂ ਕੱਕੜੇ ਦੇ ਮੇਲੇ ਤੇ।
ਬਾਬਾ ਕਾਹਨ ਤੇ ਬਾਬਾ ਪੂਰਨ ਲਾਉਂਦੇ ਵਿੱਚ ਰੰਗਾਂ ਦੇ ਕਾਫੀਆਂ। ਬਾਬਾ ਜਗਤਾ ਤੇ ਦਾਦਾ ਗੁਰੂ ਫਤੂਹੀ ਖੇੜੇ ਵਾਲੇ ਸੱਜਣੋ ਲਾਉਂਦੇ ਵਿੱਚ ਰੰਗਾਂ ਦੇ ਧਾਰਨਾ। ਮੇਰੇ ਗੁਰਾਂ ਨੇ ਜੋੜੀ ਦੀਆਂ
ਸਿਫਤਾਂ ਸੁਣਾਈਆਂ ਕੱਕੜੇ ਦੇ ਮੇਲੇ ਤੇ। ਮੇਲੇ ਤੇ ਗਾਉਂਦੀਆਂ ਕੁਦਰਤਾਂ ਆਈਆਂ ਕੱਕੜੇ ਦੇ ਮੇਲੇ ਤੇ।
ਮੇਲੇ
ਤੇ ਗਾਉਂਦੀਆਂ ਕੁਦਰਤਾਂ ਆਈਆਂ ਕੱਕੜੇ ਦੇ ਮੇਲੇ ਤੇ।
ਓ ਸਤਿਗੁਰੂ ਤਾਂ ਬਾਣੀ ਲਾਈ ਜਾਂਦੇ ਸੱਜਣੋ ਆ ਕੇ ਵਿੱਚ ਵੈਰਾਗ ਦੇ। ਨਿਗਾਹਦਾਰ ਦਰਵੇਸ਼ਾਂ ਨੇ ਜਾਰੀ ਹੋਕੇ ਮਾਰਤੇ। ਕਹਿੰਦੇ ਕੁਦਰਤ ਗਾਉਂਦੀ ਰੂਪ ਧਾਰ ਕੇ ਵੀਰੋ ਕੰਨਿਆ ਦਾ। ਖੁੱਲੀਆਂ ਜ਼ੁਲਫਾਂ ਗਲੇ ਵਿੱਚ
ਪਾਈਆਂ ਕੱਕੜੇ ਦੇ ਮੇਲੇ ਤੇ।
ਮੇਲੇ
ਤੇ ਕੁਦਰਤਾਂ ਆਈਆਂ ਕੱਕੜੇ ਦੇ ਮੇਲੇ ਤੇ, ਮੇਲੇ ਤੇ ਗਾਉਂਦੀਆਂ ਕੁਦਰਤਾਂ ਆਈਆਂ ਕੱਕੜੇ ਦੇ ਮੇਲੇ ਤੇ।
ਓ ਸਤਿਗੁਰਾਂ ਨੇ ਬਾਣੀ ਲਾਉਂਦਿਆਂ ਨੇ ਹੋਕਾ ਮਾਰਤਾ, ਕਹਿੰਦੇ ਹੱਟ ਖੁੱਲ ਗਈ ਪੋਨੇ ਵਾਲੇ ਰੱਬ ਦੀ। ਸੌਦਾ ਲੈਣ ਗਏ ਸਾਦਕ ਭਰੋਸਿਆਂ ਵਾਲੇ ਕੋਲੋਂ ਪੂਰਿਆਂ ਗੁਰੂਆਂ ਦਿਓ, ਉਹ ਜਿਨ੍ਹਾਂ ਨੇ ਸੱਚੀਆਂ ਮੁਹੱਬਤਾਂ
ਪਾਈਆਂ ਕੱਕੜੇ ਦੇ ਮੇਲੇ ਤੇ, ਮੇਲੇ ਤੇ ਗਾਉਂਦੀਆਂ ਕੁਦਰਤਾਂ ਆਈਆਂ ਕੱਕੜੇ ਦੇ ਮੇਲੇ ਤੇ, ਤੇ ਗਾਉਂਦੀਆਂ ਕੁਦਰਤਾਂ ਆਈਆਂ ਕੱਕੜੇ ਦੇ ਮੇਲੇ ਤੇ।
ਮੇਲੇ ਓ ਹੋਵੇ ਗੁਰੂ ਦਾ ਸਿੱਖ, ਪਾਵੇ ਵੀਰੋ ਅਰਜੀ ਮੂਹਰੇ ਪੂਰਿਆਂ ਗੁਰੂਆਂ ਦੇ, ਰੱਬ ਭਰ ਦਿੰਦਾ ਖਾਲੀ ਫੱਕਰੋ ਝੋਲੀਆਂ, ਜਿਨ੍ਹਾਂ ਨੇ ਰੱਬ ਜਾਣ ਕੇ ਅਰਜ਼ੀਆਂ
ਪਾਈਆਂ ਕੱਕੜੇ ਦੇ ਮੇਲੇ ਤੇ, ਮੇਲੇ ਤੇ ਗਾਉਂਦੀਆਂ ਕੁਦਰਤਾਂ ਆਈਆਂ ਕੱਕੜੇ ਦੇ ਮੇਲੇ ਤੇ, ਮੇਲੇ ਤੇ ਗਾਉਂਦੀਆਂ ਕੁਦਰਤਾਂ ਆਈਆਂ ਕੱਕੜੇ ਦੇ ਮੇਲੇ ਤੇ।
ਓ ਆ ਕੇ ਵਿੱਚ ਵੀਰੋ ਮੇਲਿਆਂ ਦੇ ਕੀ ਮਜਾਲ ਹੈ ਫੱਕਰੋ ਗਰਜ ਸਰੇ ਨਾ, ਜਿਨ੍ਹਾਂ ਨੇ ਕਹਿਤਾ ਮੈਂ ਤੇਰਾ, ਮੈਂ ਤੇਰਾ ਗੁਰੂ ਜੀ, ਰੱਖ ਲੈ ਮੇਰੀਆਂ ਰਾਖੀਆਂ, ਹੋਰ ਮੈਂ ਤਾਂ ਸਭੇ ਹੀ ਤੇਰੀਆਂ
ਢਾਈਆਂ ਕੱਕੜੇ ਦੇ ਮੇਲੇ ਤੇ, ਮੇਲੇ ਤੇ ਗਾਉਂਦੀਆਂ ਕੁਦਰਤਾਂ ਆਈਆਂ ਕੱਕੜੇ ਦੇ ਮੇਲੇ ਤੇ, ਮੇਲੇ ਤੇ ਗਾਉਂਦੀਆਂ ਕੁਦਰਤਾਂ ਆਈਆਂ ਕੱਕੜੇ ਦੇ ਮੇਲੇ ਤੇ।
ਓ ਸਤਿਗੁਰ ਜੀ ਅਲਮੇ ਸਲਮੇ ਵਾਕ ਬੋਲਿਆ ਤੋਂ ਲੱਖ ਦੇ ਗੁਰੂ ਜੀ ਮਾਫੀਆਂ, ਤੁੰਦਾਂ ਬਾਰੀਆਂ ਨੂੰ ਦੁੱਧ ਬਖਸ਼ਿਓ ਗੁਰੂ ਜੀ, ਜਿਹਦੇ ਦਾਤ ਘਟ ਗਈ ਵਿੱਚੋਂ ਕਰਮਾਂ ਦਿਓ, ਲਿਖ ਦੀ ਪੁੱਤਰਾਂ ਦੀਆਂ ਜੋੜੀਆਂ, ਤੁਹਾਨੂੰ ਵੱਡਿਆਂ ਨੇ ਕਲਮਾਂ
ਪੜਾਈਆਂ ਕੱਕੜੇ ਦੇ ਮੇਲੇ ਤੇ, ਮੇਲੇ ਤੇ ਗਾਉਂਦੀਆਂ ਕੁਦਰਤਾਂ ਆਈਆਂ ਕੱਕੜੇ ਦੇ ਮੇਲੇ ਤੇ, ਮੇਲੇ ਤੇ ਗਾਉਂਦੀਆਂ ਕੁਦਰਤਾਂ ਆਈਆਂ ਕੱਕੜੇ ਦੇ ਮੇਲੇ ਤੇ।
ਸੰਗਤਾਂ ਡੀਕਦੀਆਂ।